ਸਾਧੂ ਦੀ ਇਹ ਨਿਸ਼ਾਨੀ ਹੈ, ਸਾਧੂ ਦੀ ਇਹ ਨਿਸ਼ਾਨੀ ਕਿ ਇਹ ਨਿਸ਼ਾਨੀ ਸਾਧ ਕੀ ਜਿਸ ਭੇਟਤ ਤਰੀਐ, ਜਿਹਨੂੰ ਮਿਲਣ ਦੇ ਨਾਲ ਮਨ ਤਾਰੀਆਂ ਲਾਉਣ ਲੱਗ ਪੈਂਦਾ, ਨਹੀਂ ਤੇ ਮਨ ਡੁੱਬਾ ਰਹਿੰਦਾ ਵਿਚਾਰਾਂ ਦੇ ਵਿੱਚ, ਖਿਆਲਾਂ ਦੇ ਵਿੱਚ। ਇੱਥੇ ਤਰਨ ਦਾ ਇਹ ਅਰਥ ਨਹੀਂ ਵੀ ਨਹਿਰ ਵਿੱਚ ਤਰਨ ਦੀ ਜਾਂਚ ਆ ਜਾਂਦੀ, ਉਹ ਗੱਲ ਅਲੱਗ ਤੋਂ ਹੈ। ਤਰਨ ਦਾ ਮਤਲਬ ਹੈ ਮਨ ਇੱਦਾਂ ਉਡਾਰੀਆਂ ਮਾਰਨ ਲੱਗ ਪੈਂਦਾ, ਹੌਲਾ ਹੋ ਜਾਂਦਾ ਸਰੀਰ, ਹੌਲਾ ਹੋ ਜਾਂਦਾ ਮਨ। ਇਸ ਕਰਕੇ ਰੱਬ ਦੇ ਪਿਆਰਿਆਂ ਦੀ ਸੰਗਤ ਇੱਕ ਗਿਆਨ ਦਾ ਰਸਤਾ ਹੈ, ਗਿਆਨ ਮਾਰਗ। ਗਿਆਨ ਮਾਰਗ ਪੰਜ ਪਿਆਰਿਆਂ ਦੇ ਰਾਹੀਂ ਸਿੱਖ ਨੇ ਨਾਮ ਦੀ ਦਾਤ ਲਈ ਹੈ, ਉਹਦਾ ਅਭਿਆਸ ਕਰਨਾ ਤੇ ਬਾਣੀ ਦਾ ਅਭਿਆਸ ਕਰਨਾ। ਤਾਂ ਆਹ ਜਿਹੜਾ ਵਰਣਾਤਮਕ ਧਰਮ ਹੈ ਗਿਆਨ, ਜੋ ਡਾਇਲੋਗ ਹੈ, ਜੋ ਵਾਰਤਾਲਾਪ ਹੈ, ਉਹ ਵੀ ਕਰਨਾ, ਇਹ ਗਿਆਨ ਦਾ ਮਾਰਗ ਹੈ। ਇਹਦੇ ਤੇ ਹੌਲੀ ਹੌਲੀ ਸਿੱਖ ਯੋਗ ਬਣਦਾ ਸਾਧੂ ਸੰਗਤ ਕਰਨ ਤੇ, ਕਿਉਂਕਿ ਸਾਧੂ ਸੰਗਤ ਦੀ ਫੀਸ ਜ਼ਿਆਦੀ ਹੈ ਸਾਧ ਸੰਗਤ ਦੀ। ਇਹ ਤਾਂ ਸਾਡਾ ਆਪਣਾ ਧਰਮ ਹੈ, ਇਹ ਸਾਡਾ ਨਿੱਜੀ ਹੈ, ਅਸੀਂ ਕਰ ਰਹੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਐਡਾ ਵਧੀਆ ਸਿਸਟਮ ਬਣਾਤਾ ਦਸਮ ਪਾਤਸ਼ਾਹ ਵੀ ਤੂੰ ਤਿਆਰੀ ਕਰ, ਤੂੰ ਤਿਆਰੀ ਕਰ, ਪੰਜ ਪਿਆਰਿਆਂ ਦੇ ਹੁਕਮ ਨੂੰ ਮੰਨਦਾ ਰਹੋ, ਦੋਵੇਂ ਟਾਈਮ ਨਿਤਨੇਮ, ਮੂਲ ਮੰਤਰ, ਗੁਰ ਮੰਤਰ ਜਿੰਨਾ ਤੇਰੇ ਤੋਂ ਹੁੰਦਾ ਕਰੀ ਚੱਲ, ਅਰਦਾਸ ਕਰਿਆ ਕਰ। ਇਹ ਗਿਆਨ ਦਾ ਮਾਰਗ ਹੈ, ਇਹ ਪਹਿਲਾ ਮਾਰਗ ਹੈ। ਜਿੱਦਣ ਇਹ ਨਾਮ ਜਪਦਿਆਂ ਜਪਦਿਆਂ ਤੇਰੇ ਅੰਦਰ ਭਾਂਡਾ ਬਣ ਜਾਏਗਾ ਇੱਕ, ਉਹ ਵਸਤੂ ਪਾਉਣ ਵਾਸਤੇ, ਨਾਮ ਦੀ ਜਿਹੜੀ ਵਸਤੂ ਹੈ, ਭਾਂਡਾ ਧੋਏ ਬੈਸ ਧੂਪ ਦੇਵੋ ਤੋ ਦੂਧੇ ਕੋ ਜਾਵੋ। ਭਾਂਡੇ ਨੂੰ ਧੋਵੋ, ਭਾਂਡੇ ਨੂੰ ਪਵਿੱਤਰ ਕਰੋ, ਬੈਸ ਧੂਪ ਦੇਵੋ। ਤਾਂ ਜਦੋਂ ਗਿਆਨ ਦੇ ਮਾਰਗ ਤੇ ਜਾਏਗਾ ਤੇ ਸਾਡੇ ਅੰਦਰ ਭਾਗ ਬਣਨਗੇ, ਭਾਗ ਵੱਡੇ ਹੋਣਗੇ, ਸਾਡੇ ਅੰਦਰ ਥਾਂ ਬਣੇਗੀ ਤੇ ਸਾਧ ਸੰਗਤ ਫਿਰ ਗੁਰੂ ਸਾਹਿਬ ਕਿਰਪਾ ਕਰਨਗੇ ਉਸ ਬਣੇ ਹੋਏ ਥਾਂ ਦੇ ਵਿੱਚ ਨਾਮ ਦੀ ਦਾਤ ਟਿਕਾਉਣ ਵਾਸਤੇ ਵਾਹਿਗੁਰੂ ਦੇ ਕਿਸੇ ਪਿਆਰੇ ਨੂੰ ਤੈਨੂੰ ਮਿਲਾ ਦੇਣਗੇ ਆਪੇ ਹੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਕਿਉਂਕਿ ਹੁਕਮ ਵਿੱਚ ਚੱਲਦਾ ਨਾ, ਗੁਰੂ ਦੇ ਹੁਕਮ ਦੇ ਵਿੱਚ ਵੀ ਉੱਥੇ ਕੋਈ ਜਗਿਆਸੂ ਹੈ, ਉਹਦੇ ਉਹਨੂੰ ਲੋੜ ਹੈ ਸੰਗਤ ਦੀ। ਜਿਵੇਂ ਦੇ ਸੰਤ ਦੀ ਲੋੜ ਹੋਵੇਗੀ ਉਵੇਂ ਦਾ ਹੀ ਸੰਤ ਸਾਨੂੰ ਕੰਮ ਦੇਵੇਗਾ, ਦੂਜਾ ਨਹੀਂ ਦੇਵੇਗਾ।